ਪੁੱਤ, ਮੇਰੀ ਗੱਲ ਸੁਣ।
ਹਾਂਜੀ।
ਮੈਂ ਤੇ ਜਿੰਨਾ ਮਰਜ਼ੀ ਇੰਨਾ ਪਿਆਰ ਕਰ ਲਾਂ, ਮੇਰੇ ਦਿਲੋਂ ਨਹੀਂ ਹਟਦਾ ਪਿਆਰ। ਮੇਰਾ ਦਿਲ ਕਰਦਾ ਘੜੀ ਘੜੀ ਇਹਨੂੰ ਚੁੰਮੀ ਜਾਵਾਂ, ਇੰਨੀ ਮੈਨੂੰ ਚੰਗੀ ਲੱਗਦੀ। ਪਰ ਤੇਰਾ ਵੀ ਤਾਂ ਕੋਈ ਫਰਜ਼ ਬਣਦਾ ਹੈ ਨਾ, ਤੇਰੇ ਨਾਲ ਵਿਆਹੀ ਹੈ, ਤੂੰ ਉਹਨੂੰ ਲੈ ਕੇ ਘੁਮਾਇਆ ਘੁਮਾਇਆ ਕਰ। ਜਾਓ ਪਹਾੜਾਂ ਤੇ 4 ਦਿਨ ਲਾਵੋ।
ਪਹਾੜਾਂ 'ਚ?
ਆਹੋ।
ਟਾਈਮ ਹੀ ਨਹੀਂ ਲੱਗਦਾ।
ਕਿਹੜੀ ਗੱਲ ਕਰਨ ਦੇ ਜੇ?
ਉਹ ਕੁਛ ਨਹੀਂ ਤੈਨੂੰ ਸੈਰ ਕਰਾਉਣ ਲਈ ਮੈਂ ਕਹਿੰਦੀ ਲੈ ਆਈਏ ਕਿਸੇ ਪਹਾੜ ਪੂੜ ਤੇ ਲੈ ਆਈਏ 4 ਦਿਨ।
ਉਹ ਮੰਮੀ, ਮੇਰੀ ਗੱਲ ਸੁਣੋ, ਤੁਸੀਂ ਇਕੱਲੇ ਥੋੜਾ ਰਹੋਗੇ ਘਰ ਦੇ ਵਿੱਚ?
ਉਹ ਕੁਛ ਨਹੀਂ ਹੁੰਦਾ ਮੈਨੂੰ, 4-5 ਦਿਨ ਲਾਣੇ, ਹਫਤਾ ਲਾਓਗੇ ਵੱਧ ਤੋਂ ਵੱਧ, ਕਿੰਨੀ ਕੁ ਦੇਰ ਲਾਓਗੇ?
ਨਹੀਂ ਨਹੀਂ ਮੰਮੀ, ਇਸ ਤਰ੍ਹਾਂ ਚੰਗਾ ਨਹੀਂ ਲੱਗਦਾ। ਜੇ ਪਹਾੜਾਂ 'ਚ ਜਾਣਾ ਨਾ, ਤੁਸੀਂ ਨਾਲ ਹੀ ਜਾਣਾ। ਆਪਾਂ
ਉਹ ਨਵੇਂ ਵਿਆਹੇ ਜੋੜੇ ਇਕੱਲੇ ਹੀ ਜਾਂਦੇ ਆ, ਮਾਵਾਂ ਨੀ ਨਾਲ ਲਈ ਜਾਂਦੇ।
ਪਰ ਤੁਸੀਂ ਇਕੱਲੇ ਕਿਸ ਤਰ੍ਹਾਂ ਰਹੋਗੇ ਘਰ ਦੇ ਵਿੱਚ?
ਉਹ ਮੈਂ ਰਹਿ ਭਾਵੇਂ ਕਿਸੇ ਨੂੰ ਮੈਂ ਸੱਦ ਲਾਂਗੀ ਕੋਲ, ਭੈਣ ਆਪਣੀ ਸੱਦ ਲਾਂਗੀ ਕੋਲ।
ਨਹੀਂ ਨਹੀਂ ਮੰਮੀ, ਚੰਗਾ ਨਹੀਂ ਲੱਗਦਾ ਏਦਾਂ।
ਨਹੀਂ ਚੰਗਾ ਨਹੀਂ, ਨਵੇਂ ਵਿਆਹੇ ਜੋੜੇ ਇਕੱਲੇ ਹੀ ਜਾਂਦੇ ਆ। ਐ ਤੇ ਤੂੰ ਜਾਓ, ਮੈਂ ਜੋ ਕਹਿੰਦੀ ਵੀ ਤੂੰ ਜਾਓ, ਹੋ ਕੇ ਆਓ। ਜੇ ਨਹੀਂ ਨਾ ਉੱਥੇ ਪਹਾੜਾਂ ਜਾਣਾ ਤੇ ਇੱਥੇ ਸ਼ਾਮ ਨੂੰ ਕਿਤੇ ਘੁਮਾ ਲਿਆ, ਹੋਟਲ 'ਚ ਰੋਟੀ ਖਵਾ ਲਿਆ, ਕਿਤੇ ਬਾਜ਼ਾਰ ਇੰਨਾ ਸਮਾਨ ਮਿਲਦਾ, ਫਾਸਟ ਫੂਡ ਜੋ ਮਰਜ਼ੀ ਇਹਨੂੰ ਲੈ ਆ, ਕੋਈ ਲਿਜਾਇਆ ਕਰ, ਖਵਾਇਆ ਪਿਲਾਇਆ ਕਰ।
ਕੋਈ ਨਹੀਂ, ਇਸ ਤਰ੍ਹਾਂ ਕਰਦੇ ਆ, ਸ਼ਾਮ ਦਾ ਨਾ ਆਪਾਂ ਡਿਨਰ ਬਾਹਰ ਦਾ ਰੱਖਦੇ ਆ ਤੇ ਤੁਸੀਂ ਵੀ ਤਿਆਰੀ ਕਰ ਲਿਓ, ਮੈਂ 6 ਵਜੇ ਆ ਜਾਊਂਗਾ, ਫਿਰ ਆਪਾਂ ਸਾਰੇ ਤਿੰਨੇ ਜਾਣੇ ਇਕੱਠੇ ਚੱਲਦੇ ਆ, ਠੀਕ ਹੈ?
ਠੀਕ ਹੈ, ਠੀਕ ਹੈ, ਚੱਲ ਠੀਕ ਹੈ। ਇਹਨੂੰ ਘੁਮਾਉਂਦਾ ਰਿਹਾ ਕਰ, ਲੈ ਜਾਂਦਾ, ਖੁਸ਼ ਰਹਿੰਦਾ ਬੱਚਾ। ਇਸ ਤਰ੍ਹਾਂ ਕਿ ਘਰ 'ਚ ਹੀ ਵਾੜ ਛੱਡਣਾ, ਉਹ ਕਮਰੇ ਨਿਕਲੇ ਉੱਧਰ ਵੜ ਗਏ, ਉਹ ਕਮਰੇ ਨਿਕਲੇ ਉੱਧਰ।
ਚਲੋ ਮੈਂ ਹੁਣ ਚੱਲਿਆ ਤੇ ਆਪਾਂ ਨਾ ਸ਼ਾਮ ਦੀ ਤਿਆਰੀ ਰੱਖਿਓ, ਆਪਾਂ ਚੱਲਦੇ ਹਾਂ ਤਿੰਨੇ ਇਕੱਠੇ।
ਹਾਂ ਠੀਕ ਹੈ,
ਚਲੋ ਠੀਕ ਆ।
ਚੱਲ ਠੀਕ ਹੈ, ਹਾਂ ਠੀਕ ਹੈ, ਹਾਂ
ਚਲੋ ਮੰਮੀ, ਤੁਸੀਂ ਵੀ ਚਲੋ ਫਿਰ ਮੰਮੀ।
ਠੀਕ ਹੈ। ਮੇਰਾ ਪੁੱਤ ਕਿੰਨਾ ਸੋਹਣਾ ਲੱਗਦਾ ਹੈ। ਚੱਲ ਹੁਣ ਤੂੰ ਕੱਪੜੇ ਪਾਏ ਨਾ ਸਵੇਰ ਦੇ, ਹੁਣ ਜਾ ਕੇ ਨਾ ਬਦਲ ਤੇ ਵਧੀਆ ਜਿਹਾ ਸੂਟ ਪਾ ਕੇ, ਭਾਰਾ ਹੈਵੀ ਸੂਟ ਪਾ ਤੇ ਆਪਣੇ ਏਸੀ ਅੱਗੇ ਬੈਠ, ਰਸੋਈ 'ਚ ਨਹੀਂ ਆਉਣਾ।
ਮੰਮੀ, ਮੇਰੀ ਗੱਲ ਸੁਣੋ, ਇੰਨੀ ਗਰਮੀ ਆ, ਇੰਨੇ ਭਾਰੇ ਕੱਪੜੇ ਕਿਸ ਤਰ੍ਹਾਂ?
ਤੂੰ ਕਿਹੜਾ ਰਸੋਈ ਜਾਣਾ, ਰਸੋਈ ਜਾਣਾ ਹੀ ਨਹੀਂ, ਤੂੰ ਏਸੀ ਦੇ ਥੱਲੇ ਬੈਠ, ਗੱਲ ਖਤਮ। ਸੋਹਣਾ ਲੱਗਦਾ ਪੁੱਤਰ ਤਿਆਰ, ਮੇਕਅਪ ਸ਼ੇਕਅਪ ਕਰ, ਲਿਪਸਟਿਕ ਬਿੰਦੀ ਲਾ, ਲੰਬੇ ਜਿਹੇ ਸੰਦੂਰ ਲਾ, ਪਤਾ ਲੱਗੇ ਕਿ ਪੁਸ਼ਪਿੰਦਰ ਕੌਰ ਦੀ ਨੂੰਹ ਹੈਗੀ ਹੈ, ਐਡੀ ਸੋਹਣੀ ਹੈਗੀ ਹੈ। ਦੋ ਟਾਈਮ ਤਿਆਰ ਹੋਇਆ ਕਰ ਫਸਟ ਕਲਾਸ, ਉਹ ਵੀ ਗੋਲਡ ਵੀ ਖੁਸ਼ ਹੋਵੇ ਆ ਕੇ ਵੇਖ ਕੇ ਕਿ ਸਵੇਰੇ ਹੋਰ ਸੀ ਤੇ ਹੁਣ ਹੋਰ ਰੂਪ ਬਣਿਆ ਇਹਦਾ।
ਠੀਕ। ਚਲੋ ਮੰਮੀ, thank you, ਤੁਸੀਂ ਜਿਹੜੀ ਮੇਰੀ ਇੰਨੀ ਕੇਅਰ ਕਰਦੇ ਜੇ।
ਹਾਂ ਹਾਂ, ਨਹੀਂ ਕਿਉਂ ਨਹੀਂ ਕਰਨੀ ਹੈ, ਤੇਰੀ ਨਹੀਂ ਕਰਨੀ ਤੇ ਕਿਹਦੀ ਕਰਨੀ? ਉਹ ਗੁਆਂਢੀਆਂ ਨੂੰਹਾਂ ਨੇ ਕਰਨੀ ਹੈ, ਆਪਣੀ ਨੂੰਹ ਦੀ ਉਹ ਕਰਨੀ ਹੈ।
ਚਲੋ ਮੈਂ ਫਿਰ ਨਾ ਤੁਹਾਡੇ ਕਹਿਣ ਤੇ ਦੁਬਾਰਾ ਰੈਡੀ ਹੋ ਕੇ ਆ ਜਾਂਦੀ।
ਹਾਂ ਹਾਂ, ਦੁਬਾਰਾ ਰੈਡੀ ਫਸਟ ਕਲਾਸ ਹੋ ਗਿਆ।
ਚਲੋ ਠੀਕ ਆ ਮੰਮੀ।
ਹਾਂ ਠੀਕ। ਕਿੱਡੀ ਕਰਮਾਂ ਵਾਲੀ ਮੇਰੀ ਨੂੰਹ ਆ। ਮੈਂ ਕਹਿੰਦੀ ਸ਼ਕਲ ਸੂਰਤ ਦੇਖ ਕੇ, ਇਹਦੀ ਆਵਾਜ਼ ਸੁਣ ਕੇ ਮਨ ਖਿੜ ਜਾਂਦਾ ਅੰਦਰੋਂ। ਜਦੋਂ ਮੈਂ ਇਹਦਾ ਟੀਵਾ ਮਿਲਿਆ, 36 ਦੇ 36 ਗੁਣ ਮਿਲਦੇ ਸੀ। ਪੰਡਤ ਕਹਿੰਦੇ ਸੀ ਸਰਵ ਗੁਣ ਸੰਪੰਨ ਹੈਗੀ ਇਹ ਕੁੜੀ ਹੈ, ਰਿਸ਼ਤਾ ਨਾ ਛੱਡਿਓ, ਇਹ ਹੱਥੋਂ ਜਾਣ ਨਾ ਦੇਣਾ ਰਿਸ਼ਤਾ। ਐਡੀ ਵਧੀਆ ਕੁੜੀ ਹੈ, ਤੁਹਾਡੇ ਘਰ 'ਚ ਐਡਾ ਵਧੀਆ ਐਡਜਸਟ ਹੋਏਗੀ ਆ ਕੇ। ਕਮਾਲ ਕਰ ਦਿੱਤੀ ਕੁੜੀ ਨੇ। ਮੇਰੇ ਤੇ ਕੰਨਾਂ 'ਚ ਇਹਦੀ ਆਵਾਜ਼ਾਂ ਗੂੰਜਦੀਆਂ ਰਹਿੰਦੀਆਂ, ਕਿਸ ਤਰ੍ਹਾਂ ਬੋਲਦੀ ਹੈ। ਮੈਂ ਕਹਿੰਦੀ ਬੋਲ ਹੀ ਇਹਦੇ ਇੰਨੇ ਮਿੱਠੇ ਲੱਗਦੇ ਆ ਹਰ ਵੇਲੇ, ਆਵਾਜ਼ ਕਿੰਨੀ ਵਧੀਆ ਲੱਗਦੀ। ਵਾਹਿਗੁਰੂ, ਸਾਡੇ ਤੇ ਕਰਮ ਹੀ ਭਾਗ ਹੀ ਖੁੱਲ ਗਏ ਸਾਡੇ, ਇਹੋ ਜਿਹਾ ਬੱਚਾ ਸਾਡੇ ਘਰ 'ਚ ਆ ਗਿਆ।
ਆਏ ਬੜੀ ਗਰਮੀ ਹੈ, ਅੱਤ ਹੀ ਹੋ ਗਈ ਹੈ, ਨਾ ਪੱਖਿਆਂ ਦੀ ਹਵਾ ਲੱਗਦੀ ਨਾ ਕੁਛ ਹੈ। ਏਸੀ ਲਾ ਕੇ ਲੈ ਕੇ ਗਿਆ, ਵੜਿਆ ਹੀ ਨਹੀਂ ਮੁੜ ਕੇ ਲਾਉਣ ਲਈ। ਖਰੇ ਕੀ ਹੋ ਗਿਆ, ਠੀਕ ਹੀ ਨਹੀਂ ਉਹਦੇ ਕੋਲ ਹੋਇਆ। ਖਰੇ ਕਿੱਥੇ ਰਹਿ ਗਈ ਹੈ, ਆਈ ਉਹ ਨਹੀਂ। ਹੱਥਾਂ ਪੈਰਾਂ ਨੂੰ ਕੁਛ ਹੋਈ ਜਾਂਦਾ ਮੇਰੇ ਤੇ ਗਰਮੀ ਦੇ ਨਾਲ, ਇੰਨੀ ਘਬਰਾਹਟ ਹੁੰਦੀ ਪਈ ਹੈ, ਮੇਰੇ ਲੱਤਾਂ ਨੂੰ ਕੁਛ ਹੋਈ ਜਾਂਦਾ ਗਰਮੀ ਨਾਲ। ਆਈ ਵੀ ਤੇ ਅਸਲੀ ਗੱਲ ਸ਼ੁਰੂ ਕਰਾਂ ਨਾ, ਪਤਾ ਨਹੀਂ ਕਿੱਥੇ ਬੈਠ ਗਈ ਜਾ ਕੇ। ਮੈਨੂੰ ਤਾਂ ਲੱਗਦਾ ਕੁਛ ਹੋ ਹੀ ਜਾਣਾ ਅੱਜ ਮੈਨੂੰ।
ਮੰਮੀ।
ਆ ਕਿਰਨ।
ਕੀ ਹੋਇਆ, ਇਕੱਲੇ ਗੱਲਾਂ ਕਰੀ ਜਾਂਦੇ ਜੇ?
ਬੜੀ ਗਰਮੀ ਹੈ, ਦਿਲ ਨੂੰ ਕੁਛ ਹੋਈ ਜਾਂਦਾ, ਮੇਰਾ ਦਿਲ ਘਟਦਾ ਪਿਆ ਹੀ ਇੰਨਾ।
ਗਰਮੀ ਤੇ ਮੰਮੀ ਬੜੀ ਆ, ਮੈਨੂੰ ਪਤਾ।
ਹਾਂ,
ਤੁਸੀਂ ਅੰਦਰ ਬਹਿ ਜਾਓ ਏਸੀ ਵਾਲੇ ਰੂਮ 'ਚ, ਏਸੀ ਠੀਕ।
ਉਹ ਵੀ ਖਰਾਬ ਹੀ ਤੇ ਇਹ ਵੀ ਲਾ ਕੇ ਲੈ ਗਿਆ, ਵੀ ਖਰਾਬ ਹੋ ਗਿਆ।
ਨਹੀਂ ਨਹੀਂ ਮੰਮੀ, ਅੰਦਰ ਵਾਲੇ ਦਾ ਨਾ ਉਹ ਸਟੈਪਲਾਈਜ਼ਰ ਥੋੜਾ ਜਿਹਾ ਆਇਆ ਸੀ, ਉਹ ਕਰਵਾ ਲਿਆ ਸਹੀ, ਤੇ ਆਹ ਵਾਲਾ ਤੇ ਖਰਾਬ ਹੋ ਗਿਆ, ਤਾਂ ਹੀ ਤੁਹਾਨੂੰ ਪਤਾ ਨਾ ਇਹ।
ਅੱਛਾ,
ਚਲੋ ਮੰਮੀ, ਫਿਰ ਅੰਦਰ ਬਹਿ ਜਾਓ ਤੁਸੀਂ।
ਅੰਦਰ ਮੇਰਾ ਦਿਲ ਨਹੀਂ ਕਰਦਾ, ਗੁੰਮਾ ਗੁੰਮਾ ਜਿਹਾ ਲੱਗਦਾ ਹੀ ਮੈਨੂੰ ਅੰਦਰ ਜਾ ਕੇ। ਇੱਕ ਨਾ ਪਤਾ ਗੱਲ ਕੀ ਹੈ, ਤੁਸੀਂ ਦੋਵੇਂ ਜੀ ਬੈਠੇ ਹੁੰਦੇ, ਮੈਨੂੰ ਸ਼ਰਮ ਆਉਂਦੀ ਵਿੱਚ ਜਾ ਕੇ।
ਤੇ ਮੰਮੀ ਨਾਲ ਦੇ ਰੂਮ 'ਚ ਬੈਠ ਜਾਓ।
ਉਹ ਨਹੀਂ ਯਾਰ, ਇਸ ਵੇਲੇ ਤੁਹਾਨੂੰ ਪਤਾ ਮੈਂ ਇੱਥੇ ਹੀ ਬੈਠੀ ਹੁੰਨੀ ਆ ਏਸੀ ਚਲਾ ਕੇ, ਤੇ ਬੜੀ ਘਬਰਾਹਟ ਜਿਹੀ ਹੁੰਦੀ ਵੀ ਮੈਨੂੰ ਤਾਂ। ਤੇ ਹਾਂ,
ਮੰਮੀ ਵੇਖੋ, ਹੁਣ ਕੁਝ ਕੁ ਦਿਨ ਤੇ ਲੱਗ ਜਾਣੇ ਆ ਏਸੀ ਨੂੰ ਠੀਕ ਹੋਣ ਵਾਸਤੇ, ਉਨੀ ਦੇਰ ਤੱਕ ਕੋਈ ਗੱਲ ਨਹੀਂ, ਤੁਸੀਂ ਰੂਮ 'ਚ ਬਹਿ ਜਾਓ।
ਦੇਖਣੀ ਆ ਕੀ ਦੁੱਖ ਹੁੰਦਾ ਪਿਆ। ਮੈਂ ਤਾਂ ਕਹਿੰਦੀ ਵੀ ਸੀ ਕੁਛ ਹੱਲ ਸੋਚੀਏ ਕੁਛ ਇਹਦਾ। ਏਸੀ ਇਹ ਤੇ ਆਉਣਾ ਉਹਨਾਂ ਨਹੀਂ, ਪਤਾ ਨਹੀਂ ਕਿੰਨੇ ਕੁ ਦਿਨ, ਹਫ਼ਤਾ ਤੇ ਹੋ ਗਿਆ ਲੈ ਕੇ ਗਿਆ।
ਉਹ ਪਤਾ ਨਹੀਂ ਕੀ ਹੋਇਆ, ਕਹਿੰਦਾ ਕੋਈ ਨਾ ਇਹਦਾ ਪਾਰਟ ਖਰਾਬ ਹੋ ਗਿਆ ਵਾ ਤੇ ਉਹ ਸਹੀ ਨਹੀਂ ਹੋਣ ਡਿਆ।
ਹਾਂ,
ਤੇ ਇਤਨਾ ਕਰੋ ਹਾਂ, ਤੁਹਾਨੂੰ ਜੇ ਜ਼ਿਆਦਾ ਤੁਸੀਂ ਕਹਿੰਦੇ ਮੈਨੂੰ ਘਬਰਾਹਟ ਜਿਹੀ ਹੁੰਦੀ, ਮੈਡੀਸਨ ਲੈ ਆਈਏ, ਮੈਂ ਕੋਈ ਸ਼ਰਬਤ ਬਣਾ ਦੇਵਾਂ?
ਸ਼ਰਬਤ ਤੈਨੂੰ ਪਤਾ ਮੈਂ ਮਿੱਠਾ ਪੀਂਦੀ ਨਹੀਂ, ਤੈਨੂੰ ਤਾਂ ਪਤਾ ਹੀ ਹੈ।
ਤੇ ਲਿਮਕਾ ਲਿਆ ਦਿੰਨੀ ਆ।
ਉਹ ਨਹੀਂ ਨਹੀਂ, ਕੋਈ ਪਾਣੀ ਮੈਂ ਹੁਣੇ ਪੀਤਾ ਵਾ, ਕੁਛ ਨਹੀਂ ਪੀਣਾ ਪੂਣਾ, ਪਤਾ ਨਹੀਂ ਗਰਮੀ ਤੋਂ ਬਹੁਤ ਘਬਰਾਹਟ ਹੁੰਦੀ ਪਈ। ਅੱਛਾ ਕਿਰਨ ਪੁੱਤਰ, ਇਹ ਮੇਰੀ ਗੱਲ ਸੁਣੇ, ਨਿਮਾਣੀ ਕਾਸਤੀ ਕਦੋਂ ਹੋਈ ਹੈ ਭਲਾ?
ਨਮਾਨੀ ਕਾਸ਼ਤੀ ਮੰਮੀ ਮੇਰੇ ਹਿਸਾਬ ਨਾਲ ਨਾ 2-4 ਦਿਨ ਬਾਅਦ ਆ। ਤੇ ਇਹ 'ਚ ਮੰਮੀ ਹੁੰਦਾ ਕੀ ਆ?
ਉਹ ਹੋਣਾ ਕੀ, ਜਿਹੜੇ ਪਹਿਲੇ ਰੀਤੀ ਰਿਵਾਜ ਬਣੇ ਆ, ਮਾਪੇ ਧੀਆਂ ਨੂੰ ਦਿੰਦੇ ਹੀ, ਕੋਈ ਫਲ ਦੇ ਤੇ, ਕੋਈ ਮੁਰੱਬੇ ਦੇ ਤੇ ਹੈ, ਕੋਈ ਸ਼ਰਬਤ ਦੇ ਤੇ ਹੈ। ਪਰ ਅੱਜ ਕੱਲ੍ਹ ਸਮੇਂ ਹਿਸਾਬ ਨਾਲ ਚੀਜ਼ਾਂ ਬਦਲ ਗਈਆਂ। ਪਹਿਲਾਂ ਤੇ ਲੋਕੀ ਘੜੇ ਤੇ ਪੱਖੀਆਂ ਦਿੰਦੇ ਸੀ।
ਹਾਂਜੀ ਮੰਮੀ, ਸਾਡੇ ਨਾ ਸਾਹਮਣੇ ਵੀ ਸੀਗੇ, ਉਹ ਵੀ ਦਿੰਦੇ ਹੁੰਦੇ ਸੀ, ਤੇ ਫਿਰ ਮੈਂ ਮੰਮੀ ਨੂੰ ਕਹਿ ਦਿੰਨੀ ਆ, ਉਹ ਵੀ ਫਲ ਫਰੂਟ ਤੇ ਘੜੇ ਤੇ ਪੱਖੀਆਂ ਦੇ ਜਾਂਦੇ ਆ।
ਹਾਂ, ਉਹ ਘੜੇ ਪੱਖੀਆਂ ਦਾ ਅੱਜ ਕਿਹੜਾ ਸਮਾਂ ਪਿਆ ਹੈ? ਅੱਜ ਕੱਲ੍ਹ ਕੌਣ ਪੱਖੀਆਂ ਝੱਲਣ ਡਿਆ ਵਾ? ਨਾਲੇ ਘੜੇ ਕੌਣ ਰੱਖਦਾ ਪਿਆ?
ਤੇ ਫੇਰ ਮੰਮੀ?
ਇਹ ਨਾ ਚੀਜ਼ ਛੱਡ ਪਰੇ, ਉਹਨਾਂ ਕੇ ਸਾਰੀਆਂ ਚੀਜ਼ਾਂ ਛੱਡ, ਇੱਕ ਏਸੀ ਖਰਾਬ ਹੈ ਸਾਡਾ, ਏਸੀ ਦੇ ਦੇਣ, ਕੋਈ ਕੁਛ ਨਾ ਲਿਆਉਣ ਹੋਰ। ਮੁਰੱਬੇ ਮੁਰੱਬੇ ਤੇ ਆ ਤੇ ਜਿਹੜੇ ਖਾਣੇ ਹੁੰਦੇ ਗੋਲਡੀ ਆਪੇ ਆਪਣੀ ਮਨਪਸੰਦ ਦੇ ਸ਼ਰਬਤ ਲੈ ਆਉਂਦਾ। ਮੈਂ ਤੇ ਮਿੱਠਾ ਪੀਂਦੀ ਨਹੀਂ ਪੁੱਤ, ਤੂੰ ਵੀ ਨਹੀਂ ਪੀਂਦੀ, ਤੂੰ ਵੀ ਘੱਟ ਹੀ ਪੀਂਦੀ, ਮੈਂ ਦੇਖਿਆ ਕਿੰਨੀ ਵਾਰੀ ਤੂੰ ਵੀ ਨਹੀਂ ਪੀਂਦੀ, ਕਹਿੰਦੀ ਮੈਨੂੰ ਸਵਾਦ ਹੀ ਨਹੀਂ ਲੱਗਦਾ। ਤੇ ਕੀ ਕਰਨੇ ਆਹੋ, ਤੇ ਹੋਰ ਸਾਰੀ ਉਮਰ ਇਹ ਦੇਣਾ ਇਸ ਲਈ ਹੁੰਦਾ ਵੀ ਧੀਆਂ ਨੂੰ ਠੰਡ ਪੈਂਦੀ ਰਹੇ, ਤੇ ਏਸੀ ਆ ਕੇ ਤੇ ਸਾਰੀ ਉਮਰ ਲਈ ਠੰਡ ਆ, ਇਹ ਕਿੱਥੇ ਜਾਣਾ ਵਾ?
ਏਸੀ।
ਪਰ ਮੰਮੀ, ਏਸੀ ਦਾ ਤੇ ਮੈਂ ਕਦੀ ਸੁਣਿਆ ਨਹੀਂ।
ਸੁਣਿਆ, ਉਹ ਸੁਣਿਆ ਕਿਉਂ ਨਹੀਂ? ਹੁਣੇ ਤੇ ਮੈਂ ਦੱਸ ਕੇ ਤੈਨੂੰ ਹਟੀ ਆ। ਰਿਵਾਜਾਂ ਆਪਣੀਆਂ ਹੁੰਦੀਆਂ, ਆਪੇ ਬਣਾਈ ਦੀਆਂ, ਆਪੇ ਛੱਡ ਦੀਆਂ, ਨਵੀਆਂ ਲਾ ਲਈਦੀਆਂ ਰਿਵਾਜਾਂ। ਇਹਦੇ ਬਦਲਦੀਆਂ ਰਹਿੰਦੀਆਂ ਸਮੇਂ ਦੇ ਹਿਸਾਬ ਨਾਲ ਨਾ, ਰਿਵਾਜਾਂ ਬਦਲਦੇ ਰਹਿੰਦੇ ਲੋਕੀ ਅੱਜ ਕੱਲ੍ਹ। ਨਾਲੇ ਉਹ ਠੰਡੀਆਂ ਚੀਜ਼ਾਂ ਹੋਰ ਕੀ ਹੈ? ਦੇ ਫਰਿੱਜ ਸਾਡੇ ਕੋਲ ਦੋ, ਕੂਲਰ ਸਾਡੇ ਕੋਲ ਦੋ, ਤੇ ਹੋਰ ਅਸੀਂ ਕੀ ਕਰਨਾ ਲੈ ਲੂ ਕੇ? ਤੇ ਇਹਦੇ ਨਾਲ ਕਹਿੰਦੇ ਏਸੀ ਖਰਾਬ ਹੈ, ਸਾਰੀਆਂ ਚੀਜ਼ਾਂ ਛੱਡੋ, ਇੱਕ ਏਸੀ ਉਹ ਲੈ ਲਓ। ਸਾਰੀ ਉਮਰ ਲਈ ਧੀ ਨੂੰ ਠੰਡ ਹੀ ਠੰਡ ਰਵੇ, ਸਾਰੇ ਸਰੀਰ ਨੂੰ ਨਾਲੇ ਠੰਡ ਲੱਗਦੀ ਉਹਦੇ ਨਾਲ।
ਚਲੋ ਮੰਮੀ, ਮੈਂ ਨਾ ਮੰਮੀ ਨਾਲ ਗੱਲ ਕਰ ਲੈਂਦੀ ਇਸ ਬਾਰੇ।
ਆਹੋ, ਕੋਈ ਨਹੀਂ, ਵਿਚਾਰ ਕਰ ਲਓ, ਕੋਈ ਗੱਲ ਨਹੀਂ ਹੈਗੀ।
ਤੇ ਚਲੋ ਮੰਮੀ, ਫਿਰ ਮੈਂ ਨਾ ਇਹਨਾਂ ਨੂੰ ਪੁੱਛ ਲੈਂਦੀ।
ਉਹਨੂੰ ਗੱਲ ਹੀ ਪੁੱਛਣਾ, ਆਦਮੀਆਂ ਨੂੰ ਇਹਨਾਂ ਗੱਲਾਂ ਦੀ ਸਮਝ ਪਈ ਹੁੰਦੀ ਹੈ। ਸਵੇਰ ਦਾ ਗਿਆ, ਸ਼ਾਮ ਨੂੰ ਆਂਦਾ। ਉਹ ਜਨਾਨੀਆਂ ਕੰਮ 'ਚ ਉਹ ਕਿੱਥੇ ਪੈਂਦਾ ਪਿਆ? ਨਾਲੇ ਉਹਨੂੰ ਕੀ ਪੁੱਛਣਾ? ਮੈਂ ਜੋ ਦੱਸ ਦਿੱਤਾ ਤੁਹਾਨੂੰ ਵੀ ਇਹ ਚੀਜ਼ਾਂ ਹੁੰਦੀਆਂ ਹੀ। ਉਹ ਤੂੰ ਗੱਲ ਹੀ ਗੱਲ ਕਰਨੀ ਹੈ।
ਚਲੋ ਠੀਕ ਆ, ਮੈਂ
ਗੱਲ ਕਰਨੀ ਤੂੰ ਆਪਣੀ ਮੰਮੀ ਨਾਲ ਕਰ, ਜਿਨ੍ਹਾਂ ਨੇ ਦੇਣੀ ਹੈ ਚੀਜ਼।
ਚਲੋ।
ਗੋਲਡੀ ਨੂੰ ਕੀ ਕਹਿਣਾ ਵਾ?
ਮੈਂ ਕਰਦੀ ਆ ਮੰਮੀ ਨਾਲ ਗੱਲ।
ਨਾਲੇ ਉਹਨੇ ਨਾ ਥੋੜੀ ਕਰਨੀ, ਮੇਰੀ ਮਾਂ ਨੇ ਕਿਹਾ ਵਾ ਤੇ ਮੈਂ ਹੁਣ ਤੋਂ ਨਾ ਕਰ ਦਿਆਂ।
ਚਲੋ ਮੈਂ ਕਰਦੀ ਆ ਮੰਮੀ ਨਾਲ ਗੱਲ ਫਿਰ, ਠੀਕ।
ਹਾਂ, ਲੈਣੀ ਮੈਂ ਇਹਨਾਂ ਕੋਲ ਪੱਖੀਆਂ ਤੇ ਘੜੇ, ਮੈਂ ਕੀ ਕਰਨੇ? ਏਸੀ ਦੀ ਲੋੜ ਹੈ, ਏਸੀ ਦੇਣ, ਜਿਹੜੀ ਗੱਲ ਹੈ। ਅਸੀਂ ਕਿਹੜਾ ਅੱਗੇ ਕੁਝ ਮੰਗਿਆ ਇਹਨਾਂ ਕੋਲੋਂ ਅੱਜ ਤੱਕ ਕੁਛ? ਪਹਿਲੀ ਵਾਰੀ ਤੇ ਕਿਹਾ ਵਾ, ਸਿਆਣੇ ਹੋਣਗੇ ਤੇ ਦੇਣਗੇ ਜ਼ਰੂਰੀ।
ਚਲੋ ਮੰਮੀ ਨੂੰ ਮੈਂ ਪੁੱਛ ਲੈਂਦੀ ਆ, ਦੱਸ ਦਿੰਦੀ ਆ ਕਿ ਮੰਮੀ ਇਸ ਤਰ੍ਹਾਂ ਕਹਿੰਦੇ ਆ। ਏਸੀ ਤੇ ਕਦੀ ਸੁਣਿਆ ਨਹੀਂ। ਚਲ ਮੰਮੀ ਨੂੰ ਪੁੱਛਦੀ, ਉਹਨਾਂ ਨੂੰ ਜ਼ਿਆਦਾ ਪਤਾ ਹੋਣਾ। ਬਸ ਮੰਮੀ ਫੋਨ ਚੁੱਕ ਲੈਣ ਸਹੀ।
ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ?
ਵਧੀਆ ਮੰਮੀ, ਤੁਸੀਂ ਦੱਸੋ?
ਬਸ ਠੀਕ ਹੈ, ਹੋਰ ਤੂੰ ਸੁਣਾ?
ਹਾਂਜੀ, ਮੈਂ ਵੀ ਠੀਕ ਆ।
ਗੋਲਡੀ ਠੀਕ ਹੈ?
ਹਾਂਜੀ ਮੰਮੀ, ਸਾਰੇ ਵਧੀਆ।
ਮੰਮੀ?
ਹਾਂਜੀ, ਮੰਮੀ ਵੀ ਵਧੀਆ।
ਚਲੋ ਵਧੀਆ। ਹੋਰ ਤੂੰ ਸੁਣਾ, ਅੱਜ ਸਵੇਰੇ ਸਵੇਰੇ ਫੋਨ ਕਰਤਾ?
ਤੇ ਹਾਂ ਮੰਮੀ, ਉਹ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਗੱਲ ਕਰਨੀ ਸੀ? ਕਰ, ਕਿਹੜੀ ਗੱਲ ਕਰਨੀ ਹੈ?
ਹਾਂਜੀ।
ਤੇ ਪਹਿਲਾਂ ਮੈਨੂੰ ਇਹ ਦੱਸ, ਤੇਰੀ ਆਵਾਜ਼ ਨੂੰ ਕੀ ਗੱਲ ਹੋਈ ਆ? ਘਰ ਵਿੱਚ ਸਭ ਠੀਕ ਤੇ ਹੈਗਾ ਨਾ?
ਨਹੀਂ ਨਹੀਂ। ਹਾਂਜੀ ਹਾਂਜੀ, ਸਭ ਠੀਕ ਆ। ਵੈਸੇ ਮੈਨੂੰ ਨਾ ਸਿਰ ਦਰਦ ਹੋਣ ਦਿਆ ਸੀਗਾ।
ਪੁੱਤ, ਸਿਰ ਦਰਦ ਤਾਂ ਹੋਣਾ ਹੀ ਆ, ਆ ਗਰਮੀ ਕਿੰਨੀ ਹੈਗੀ ਆ।
ਹਾਂਜੀ ਮੰਮੀ, ਗਰਮੀ ਬਹੁਤ।
ਗਰਮੀ 'ਚ ਜਿੰਨਾ ਬਚ ਕੇ ਆ ਜਾਂਦਾ ਨਾ, ਬਚੋ। ਮੈਂ ਵੀ ਕੱਲ ਤੇਰੇ ਵੱਲ ਆਉਣਾ ਸੀ ਤੇ ਮੈਂ ਇਸੇ ਕਰਕੇ ਆਈ ਨਹੀਂ ਕਿ ਬਾਹਰ ਨਿਕਲਣ ਤੋਂ ਦਿਲ ਹੀ ਨਹੀਂ ਕਰਦਾ।
ਹਾਂਜੀ ਮੰਮੀ, ਗਰਮੀ ਬਹੁਤ ਜ਼ਿਆਦਾ।
ਚੱਲ ਦੱਸ, ਕਿਹੜੀ ਗੱਲ ਕਰਨੀ ਆ?
ਉਹ ਨਾ ਨਿਮਾਣੀ ਕਾਸ਼ੀ ਦਾ ਤੁਹਾਨੂੰ ਪਤਾ ਨਾ, ਉਹ ਸਾਹਮਣੇ ਆਂਟੀ ਦਿੰਦੇ ਹੁੰਦੇ ਸੀ ਆਪਣੀ ਕੁੜੀ ਨੂੰ।
ਆਹੋ, ਬਸ ਆਉਣ ਵਾਲੀ, 2-4 ਦਿਨਾਂ ਤੱਕ ਆਉਣ ਵਾਲੀ ਆ।
ਹਾਂਜੀ, ਤੇ ਉਹ ਨਾ ਮੰਮੀ ਨੇ ਮੈਨੂੰ ਦੱਸਿਆ, ਤੁਹਾਨੂੰ ਤੇ ਪਤਾ ਹੀ ਆ।
ਆਹੋ ਪੁੱਤ, ਆਣਾ ਮੈਂ।
ਮੈਂ ਆਣਾ ਹੈਗਾ, ਮੈਂ ਤਦ ਹੀ ਕੱਲ ਲੱਗੀ ਸੀ, ਫਿਰ ਆਈ ਨਹੀਂ, ਹੁਣ ਮੈਂ ਆਵਾਂਗੀ। ਉਹਦੇ ਵਿੱਚ ਹੁੰਦਾ ਕੀ ਆ ਪੁੱਤ, ਆ ਸ਼ਰਬਤ, ਮੁਰੱਬੇ, ਆ ਫਲ ਫਰੂਟ ਜਿਹੜੇ ਆ, ਹੈਂ, ਆ ਤਰ੍ਹਾਂ ਤੁਰਾਂ, ਇਹ ਮੈਂ ਆ ਕੇ ਤੇ ਤੈਨੂੰ ਦੇ ਜਾਂਗੀ ਪੁੱਤ। ਕੋਈ ਗੱਲ ਨਹੀਂ, ਫਿਕਰ ਨਾ ਕਰ ਮੈਨੂੰ, ਤੇਰੀ ਮਾਂ ਨੂੰ ਸਭ ਕੁਝ ਪਤਾ ਹੈ। ਤੂੰ ਇਹ ਸੋਚਦੀ ਹੋਣੀ ਆ ਕਿ ਮੇਰੀ ਮਾਂ ਨੂੰ ਕੁਝ ਪਤਾ ਨਹੀਂ ਤੇ ਪਤਾ ਨਹੀਂ ਮੇਰੀ ਮਾਂ ਨੇ ਦੇਣ ਆਣਾ ਕਿ ਨਹੀਂ ਦੇਣ ਆਣਾ। ਪੁੱਤ, ਮੈਂ ਆਵਾਂਗੀ ਦੇਣ ਵਾਸਤੇ।
ਮੰਮੀ, ਗੱਲ ਤੇ ਸੁਣੋ ਮੇਰੀ।
ਹਾਂ ਪੁੱਤ, ਸੁਣਾ, ਤੇਰੀਆਂ ਕਿਹੜੀਆਂ ਗੱਲਾਂ।
ਉਹ ਨਾ ਪਤਾ ਕੀ, ਸ਼ਰਬਤ ਤੇ ਕੋਈ ਪੀਂਦਾ ਨਹੀਂ ਆ।
ਇਹ ਥੋੜਾ ਗੱਲ ਆ, ਕੋਈ ਪੀਂਦਾ ਜਾਂ ਨਹੀਂ ਪੀਂਦਾ, ਜੋ ਪੁੱਤ ਸਾਡਾ ਫਰਜ਼ ਹੈ ਨਾ, ਉਹ ਆਪਾਂ ਕਰਕੇ ਜਾਣਾ। ਤੂੰ ਸਾਨੂੰ ਨਾ ਕਰਨ ਡਈ ਹੈ ਨਾ ਕਿ ਨਾ ਦੇਣ ਆਇਓ, ਪੱਕੀ ਗੱਲ ਹੈ ਤੇਰੀ ਸੱਸ ਨੇ ਮਨਾ ਕੀਤਾ ਹੋਣਾ ਕਿ ਆਪਣੀ ਮੰਮੀ ਨੂੰ ਕਹਿ ਦੇ ਇਹ ਦਿਨ ਤਿਉਹਾਰ ਨਹੀਂ ਸਾਨੂੰ ਚਾਹੀਦੇ।
ਨਹੀਂ ਨਹੀਂ ਮੰਮੀ, ਪਤਾ ਕੀ ਗੱਲ ਆ, ਉਹ ਕਹਿ ਰਹੇ ਸੀਗੇ, ਸਾਡਾ ਨਾ ਡਰਾਇੰਗ ਰੂਮ ਦਾ ਏਸੀ ਖਰਾਬ ਹੋ ਗਿਆ ਤੇ ਉਹ ਕਹਿੰਦੇ ਸੀਗੇ ਕਿ ਠੰਡੀਆਂ ਚੀਜ਼ਾਂ ਦੇਈਦੀਆਂ ਵਾ, ਤੇ ਤੂੰ ਇਸ ਤਰ੍ਹਾਂ ਕਰ, ਇਹ ਸਾਰਾ ਕੁਛ ਰਹਿਣ ਦੇ, ਆਪਣੀ ਮੰਮੀ ਨੂੰ ਕਹਿ ਕਿ ਏਸੀ ਦੇ ਦੇਣ, ਉਹ ਵੀ ਤੇ ਠੰਡਾ ਹੀ ਹੁੰਦਾ ਵਾ।
ਹਾਂ। ਅੱਛਾ, ਏਸੀ ਦੇ ਦੇਣ?
ਹਾਂਜੀ ਮੰਮੀ।
ਇਹ ਤੇਰੀ ਸੱਸ ਨੇ ਕਿਹਾ?
ਹਾਂਜੀ।
ਪਰ ਪੁੱਤਰ, ਜਦੋਂ ਵਿਆਹ ਵਿੱਚ ਆਪਾਂ ਇਹਨਾਂ ਨੂੰ ਕਿਹਾ ਸੀ ਕਿ ਆਪਾਂ ਆਪਣੀ ਖੁਸ਼ੀ ਨਾਲ ਤੁਹਾਨੂੰ ਹਰ ਇੱਕ ਚੀਜ਼ ਦੇਣੀ ਆ, ਉਦੋਂ ਤਾਂ ਤੁਹਾਡੇ ਸਾਰੇ ਪਰਿਵਾਰ ਨੇ ਮਨਾ ਕਰਤਾ ਕਿ ਰੱਬ ਦਾ ਦਿੱਤਾ ਸਾਡੇ ਘਰ ਹਰ ਇੱਕ ਚੀਜ਼ ਹੈਗੀ ਆ, ਪਰ ਹੁਣ ਇਹਨਾਂ ਨੇ ਏਸੀ ਕਿਉਂ ਮੰਗ ਲਿਆ?
ਨਹੀਂ ਨਹੀਂ, ਪਤਾ ਕੀ ਆ, ਡਰਾਇੰਗ ਰੂਮ ਦਾ ਏਸੀ ਵੀ ਖਰਾਬ ਹੋ ਗਿਆ ਵਾ ਤੇ ਉਹ ਕਹਿੰਦੇ ਕਿ ਦੇਣੀਆਂ ਤੇ ਠੰਡੀਆਂ ਚੀਜ਼ਾਂ ਹੀ ਹੁੰਦੀਆਂ ਵਾ, ਤੇ ਏਸੀ ਵੀ ਠੰਡਾ ਵਾ ਤੇ ਉਹ ਸਾਰੀ ਉਮਰ ਹੀ ਚੱਲਦਾ ਰਹੂਗਾ।
ਤੇ ਪਰ ਕਿਰਨ, ਵਿਆਹ ਦੇ ਵਿੱਚ ਤਾਂ ਆਪਾਂ ਖੁਸ਼ੀ ਨਾਲ ਦੇਣ ਡੇ ਸੀ ਹਰ ਇੱਕ ਚੀਜ਼, ਉਰ ਤਾਂ ਤੇਰੀ ਮੰਮੀ ਨੇ ਮਨਾ ਕਰਤੀ ਸੀ ਕਿ ਰੱਬ ਦਾ ਦਿੱਤਾ ਸਾਡੇ ਘਰ ਹਰ ਇੱਕ ਚੀਜ਼ ਹੈਗੀ ਆ, ਸਾਨੂੰ ਕੁਝ ਨਹੀਂ ਚਾਹੀਦਾ। ਪਰ ਇਹ ਹੁਣ ਕਿਉਂ ਮੰਗਣ ਡੇ ਨੇ? ਇਹਦਾ ਮਤਲਬ ਇਹ ਬਹਾਨੇ ਨਾਲ ਲੈਣ ਡੇ ਨਾ। ਏਸੀ ਇਹਨਾਂ ਦਾ ਖਰਾਬ ਹੋਇਆ ਤੇ ਆਪਣੇ ਘਰ ਚੀਜ਼ ਲੈਣ ਨਾ ਲੈਣ, ਇਹਦੇ ਨਾਲ ਸਾਨੂੰ ਕੋਈ ਨਹੀਂ। ਤੇ ਜਾਂ ਫਿਰ ਸਿੱਧਾ ਸਾਨੂੰ ਗੋਲਡੀ ਫੋਨ ਕਰ ਦੇਵੇ ਕਿ ਮੰਮੀ ਸਾਨੂੰ ਏਸੀ ਦੇ ਜਾਓ। ਜੇ ਗੋਲਡੀ ਫੋਨ ਕਰੂਗਾ ਤੇ ਦੇ ਜਾਂਗੇ ਏਸੀ, ਜੋ ਜੋ ਸਮਾਨ ਬਣਦਾ ਨਾ ਦੇ ਜਾਂਗੇ ਫਿਰ ਆਪਾਂ। ਇਹ ਤਾਂ ਸਿੱਧਾ ਸਿੱਧਾ ਹੀ ਸਾਡੇ ਕੋਲ ਦਾਜ ਮੰਗਣ ਡਏ ਆ।
ਨਹੀਂ ਮੰਮੀ, ਮੈਨੂੰ ਤੇ ਆਪ ਨਹੀਂ ਕੁਛ ਸਮਝ ਲੱਗਣ ਦੀ, ਤਾਂ ਹੀ ਮੈਂ ਤੁਹਾਨੂੰ ਫੋਨ ਕਰਤਾ ਕਿ ਉਹ ਕਹਿੰਦੇ ਕਿ ਇੱਥੇ ਆਹ ਕੁਛ ਬਣਦਾ ਵਾ। ਮੈਨੂੰ ਤੇ ਆਪ ਨਹੀਂ ਰੀਤੀ ਰਿਵਾਜਾਂ ਦਾ ਪਤਾ।
ਤੂੰ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਮੈਂ ਤੇਰੇ ਪਾਪਾ ਨਾਲ ਗੱਲ ਕਰਕੇ ਫਿਰ ਮੈਂ ਤੈਨੂੰ ਕਾਲ ਕਰਦੀ।
ਚਲੋ ਠੀਕ ਆ ਮੰਮੀ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਉਹ ਆ ਗਈ ਹੈ ਸਨੀਆ?
ਬੈਠੋ ਬੈਠੋ, ਕੋਈ ਨੀ। ਹਾਂਜੀ, ਬਸ ਵਧੀਆ, ਤੁਸੀਂ ਸੁਣਾਓ?
ਕੀ ਹਾਲ ਹੈ ਪੁੱਤ? ਸੁਣਾ, ਠੀਕ ਹੈ?
ਹਾਂਜੀ ਹਾਂਜੀ, ਸਭ ਵਧੀਆ।
ਪਰਿਵਾਰ ਠੀਕ ਹੈ ਤੇਰੇ ਸਾਰਾ? ਤੇ ਤੂੰ ਅਚਾਨਕ ਕੋਈ ਫੋਨ ਨਹੀਂ ਕੀਤਾ, ਕੋਈ ਕੁਛ ਨਹੀਂ। ਬੈਠ ਬੈਠ।
ਉਹ ਮੈਂ ਤੇ ਬਾਜ਼ਾਰ ਆਈ ਸੀ ਤੇ ਮੈਂ ਕਿਹਾ ਚੱਲ ਮਿਲ ਜਾਵਾਂ, ਤੇ ਨਾਲੇ ਮੈਨੂੰ ਨਾ ਮੰਮੀ ਨੇ ਸੁਨੇਹਾ ਦਿੱਤਿਆ ਸੀ ਇੱਕ।
ਹਾਂ। ਅੱਛਾ, ਕਾਹਦਾ?
ਬਸ ਉਹ ਜਿਹੜਾ ਨਵਾਂ ਤਿਉਹਾਰ ਨਹੀਂ ਆਂਦਾ ਪਿਆ ਨਿਮਾਣੀ ਕਾਸਤੀ 2-4 ਦਿਨਾਂ ਨੂੰ, ਬਸ ਉਹਦਾ ਸੁਨੇਹਾ ਦੇਣ ਆਈ ਆ, ਮੰਮੀ ਨੇ ਕਹਿ ਦਿੱਤਾ ਵਾ ਉਹਦਾ।
ਆਹੋ ਆਂਦਾ ਵਾ। ਤੇ ਅੱਗੇ ਤੇ ਤੇਰੀ ਸੱਸ ਨੇ ਕਦੇ ਮੰਗਿਆ ਨਹੀਂ ਇੰਨੇ 10 11 ਸਾਲ ਦੇ ਵਿੱਚ।
ਪਤਾ ਨਹੀਂ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਤੇ ਮੰਮੀ ਉਹਨਾਂ ਨੂੰ ਕੀ ਹੋ ਗਿਆ, ਮੈਂ ਤੇ ਬਹੁਤ ਪਰੇਸ਼ਾਨ ਹੋ ਗਈ ਆ। ਮੈਨੂੰ ਕਹਿੰਦੇ ਮੰਮੀ ਨੂੰ ਕਹਿ ਉਹਨਾਂ ਨੂੰ ਅੱਜ ਐਤਕੀ ਨਿਮਾਣੀ ਕਾਸਤੀ ਲੈਣੀ ਅਸੀਂ।
ਨਹੀਂ, ਇੰਨੇ ਸਾਲ ਬਾਅਦ ਹੁਣ ਚੇਤੇ ਆਈ ਉਹਨੂੰ ਨਿਮਾਣੀ ਕਾਸਤੀ?
ਮੈਂ ਕੀ ਕਰਾਂ, ਮੈਂ ਤੇ ਆਪ ਪਰੇਸ਼ਾਨ ਹੋ ਗਈ ਆ। ਮੈਨੂੰ ਕਹਿੰਦੇ ਲੈ ਉਹਨਾਂ ਨੂੰ ਕਹਿ ਕੇ ਆ।
ਚੱਲ ਕੋਈ ਨਹੀਂ, ਦੇ ਦਾਂਗੇ, ਅੰਬ ਖਰਬੂਜੇ ਹੈ ਨਾ, ਪੱਕੀਆਂ ਪੁੱਕੀਆਂ ਦੇ ਦਾਂਗੇ ਫਿਰ। ਜੇ ਮੰਗ ਹੀ ਲਿਆ ਤਾਂ ਹੁਣ ਕਿਹੜੀ ਗੱਲ ਹੈਗੀ ਹੈ।
ਮੰਮੀ ਖਰਬੂਜੇ ਪੱਖੀਆਂ ਉਹ ਕੌਣ ਅੱਜ ਕੱਲ੍ਹ ਲੈਂਦਾ ਜੇ?
ਇਹੀ ਹੁੰਦਾ ਹੈ ਤਿਉਹਾਰ ਦਾ।
ਉਹ ਨਹੀਂ ਮੰਮੀ, ਐ ਨਹੀਂ ਲੈਂਦਾ, ਉਹ ਹੁੰਦਾ ਠੰਡ ਪਾਉਣ ਨੂੰ ਚੀਜ਼ਾਂ। ਅੱਜ ਕੱਲ੍ਹ ਨਹੀਂ ਇਹ ਚੀਜ਼ਾਂ ਚੱਲਦੀਆਂ, ਅੱਜ ਕੱਲ੍ਹ ਚੀਜ਼ਾਂ ਵੱਡੀਆਂ ਚੱਲਦੀਆਂ।
ਤੇ ਨਹੀਂ, ਇਹਦੇ ਨਾਲ ਹੀ ਠੰਡ ਪੈਂਦੀ ਹੈ, ਚੀਜ਼ਾਂ ਤੋਂ ਸ਼ੁਰੂ ਤੋਂ ਇਹੀ ਦਿੰਦੇ ਆ, ਘੜਾ ਘੁੜਾ ਇਹੀ ਕੁਝ ਦਿੰਦੇ ਆ।
ਨਹੀਂ ਮੰਮੀ, ਉਹ ਪੁਰਾਣੀਆਂ ਮੰਮੀ ਰਿਵਾਜਾਂ ਹੀ ਆ, ਹੁਣ ਨਹੀਂ ਚੱਲਦੀਆਂ ਜੇ। ਉਹ ਤੇ ਮੰਮੀ ਵਧੀਆ ਚੀਜ਼ ਮੰਗਣ ਦੇ ਆ। ਉਹ ਕਹਿੰਦੇ ਫਰਿੱਜ ਲੈ ਕੇ ਆ ਡਬਲ ਡੋਰ ਦੀ ਤੇ ਨਾਲ 2 ਟਨ ਦਾ ਏਸੀ।
ਲੈ
ਸਾਡਾ ਸਾਰਾ ਕੁਝ ਪੁਰਾਣਾ ਹੋ ਗਿਆ ਵਾ, ਪੁਰਾਣੇ ਮਾਡਲ ਹੋ ਗਏ ਆ, ਹੁਣ ਉਹ ਕਹਿੰਦੇ ਨਵੇਂ ਲੈ ਕੇ ਆਓ।
ਨਹੀਂ, ਪੁਰਾਣੇ ਮਾਡਲ ਹੋਏ ਤੇ ਆਪਣੇ ਘਰੋਂ ਲੈਣ, ਅਸੀਂ ਕਿਸ ਕਾਹਦੇ ਲਈ ਲੈ ਕੇ ਦਈਏ?
ਤੇ ਹੁਣ ਮੈਂ ਕੀ ਕਰਾਂ, ਮੈਨੂੰ ਦੱਸੋ। ਮੈਂ ਤੇ ਆਪ ਪਰੇਸ਼ਾਨ ਹੋ ਗਈ ਸੁਣ ਸੁਣ ਕੇ। ਉਹ ਕਹਿੰਦੇ ਠੰਡੀਆਂ ਚੀਜ਼ਾਂ ਹੈਗੀਆਂ, ਠੰਡ ਇਹਦੇ ਨਾਲ ਹੀ ਠੰਡ ਪੈਂਦੀ ਹੈ। ਉਹ ਇਹ ਚੀਜ਼ਾਂ ਨੂੰ ਤੇ ਘਰ ਆਮ ਹੀ ਅੱਜ ਕੱਲ੍ਹ ਪਈਆਂ ਹੁੰਦੀਆਂ ਫਰੂਟ ਫਰਾਟ ਤੇ।
ਨਹੀਂ, ਇੱਕ ਵਾਰੀ ਤੇ ਦੇ ਤੇ ਤੇਰੇ ਵਿਆਹ 'ਚ ਦੇ ਤੇ ਹੁਣ ਬਾਰ-ਬਾਰ ਦਿੰਦੇ ਰਹਿਣਾ। ਹੁਣ ਤੁਹਾਡੀ ਚੀਜ਼ਾਂ ਪੁਰਾਣੀਆਂ ਹੋਣ ਤੇ ਫੇਰ ਲੈ ਕੇ ਦਈਏ?
ਹੁਣ ਮੈਂ ਕੀ ਕਰਾਂ, ਮੈਨੂੰ ਤੇ ਉਹਨਾਂ ਨੇ ਕਿਹਾ ਤੁਸੀਂ ਸੁਨੇਹਾ ਦੇ ਕੇ ਆ, ਮੈਂ ਤੇ ਪਰੇਸ਼ਾਨ ਹੋ ਗਈ ਆ। ਤੁਸੀਂ ਮੈਨੂੰ ਹੁਣ ਇਹੀ ਲੈ ਕੇ ਦਿਓ।
ਤੇਰੀ ਸੱਸ ਨੂੰ ਠੰਡ ਦੀ ਲੋੜ ਹੈ ਨਾ, ਤੇ ਇਸ ਤਰ੍ਹਾਂ ਕਰਨੇ, ਕਿਲੋ ਗੂੰਦ ਕਤੀਰਾ ਲਿਆ ਦਿੰਦੇ ਆ, ਨਾਲ ਵੱਡੀ ਕੇਨੀ ਲਿਆਨੇ ਖਸਖਸ, ਭਿਓਈ ਜਾਵੇ ਗੂੰਦ ਤੇ ਨਾਲੇ ਉਹ ਸ਼ਰਬਤ ਘੋਲ ਘੋਲ ਕੇ ਪੀਵੀ ਜਾ, ਸਾਰੀ ਗਰਮੀ ਲੰਘ ਜਾਣੀ ਹੈ, ਠੰਡ ਹੀ ਠੰਡ ਪਈ ਜਾਵੇ ਇਹਨੂੰ।
ਮੰਮੀ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਨ ਦੇ ਹੋ? ਇਹ ਨਹੀਂ ਚੱਲਦੀਆਂ ਚੀਜ਼ਾਂ ਇਹੋ ਜਿਹੀਆਂ ਅੱਜ ਕੱਲ੍ਹ।
ਹੱਦ ਹੋ ਗਈ ਹੈ।
ਐ ਨਹੀਂ ਉਹਨਾਂ ਨੇ ਲੈਣੀਆਂ, ਜੋ ਲੈਣਾ ਉਹਨਾਂ ਨੇ ਤੁਹਾਨੂੰ ਦੱਸਤਾ ਵਾ, ਠੰਡ ਇਹਦੇ ਨਾਲ ਹੀ ਪੈਣੀ, ਏਸੀ ਤੇ ਫਰਿੱਜ ਦੇ ਨਾਲ ਹੀ।
ਨਹੀਂ ਨਹੀਂ, ਚੰਗੀ ਨਿਮਾਣੀ ਕਾਸਤੀ ਆਈ ਹੈ, ਮੈਨੂੰ ਲੱਖ ਦਾ ਖਰਚਾ ਪਾਉਣ ਲੱਗੇ ਹੋ।
ਮੰਮੀ ਲੱਖ ਦਾ ਖਰਚਾ ਨਹੀਂਗਾ, 1.5 ਲੱਖ ਦਾ ਫਰਿੱਜ ਹੈ, 60-70 ਹਜ਼ਾਰ ਦਾ ਏਸੀ ਹੈ, 2-2.5 ਲੱਖ ਤੋਂ ਉੱਪਰ ਜਾਣਾ ਮੈਂ। ਤੁਸੀਂ ਕਿਹੋ ਜਿਹੀਆਂ ਗੱਲਾਂ ਕਰਨ ਦੇ ਹੋ?
ਇਹ ਨਹੀਂ, ਇਹ ਕੋਈ ਤਰੀਕਾ ਥੋੜੀ ਹੈ, ਜਿਹੜੀ ਚੀਜ਼ ਦੀ ਲੋੜ ਆ ਆਪਣੇ ਘਰੋਂ ਲਵੋ।
ਮੰਮੀ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ।
ਕਿ
ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਤੇ ਮੰਮੀ, ਨਮਾਣੀ ਕਾਸਤੀ ਆ, ਠੰਡ ਪੈਂਦੀ ਆ ਧੀਆਂ ਨੂੰ ਤੇ ਉਹਦੇ ਘਰਦਿਆਂ ਨੂੰ ਵੀ।
ਉਹ ਪੈਂਦੀ ਰਹੇ ਉਹਦੀ ਸੱਸ ਨੂੰ ਠੰਡ ਠੁੰਡ, ਮੈਂ ਇੰਨਾ ਖਰਚਾ ਕਿੱਥੋਂ ਅਸੀਂ ਕਰਾਂਗੇ?
ਤੇ ਪਰ ਤਿਉਹਾਰ ਹੀ ਇਸ ਤਰ੍ਹਾਂ ਦਾ ਵਾ, ਤੁਹਾਨੂੰ ਪਤਾ ਤੇ ਆ ਗਰਮੀ ਇੰਨੀ ਪੈਂਦੀ ਆ।
ਅਜੀਬ ਹੀ ਗੱਲ ਹੈ ਨਾ, ਤੁਹਾਡੇ ਚ ਘਰ ਦੀਆਂ ਚੀਜ਼ਾਂ ਪੁਰਾਣੀਆਂ ਨਵੀਆਂ ਆਪਣੇ ਘਰੋਂ ਲਵੋ।
ਅੱਛਾ, ਤੇ ਜੇ ਘਰ ਦੀਆਂ ਚੀਜ਼ਾਂ।
ਨਹੀਂ, ਇਹ ਤਰੀਕਾ ਥੋੜੀ ਹੈ, ਚੀਜ਼ਾਂ ਘਰ ਦੀਆਂ ਪੁਰਾਣੀਆਂ ਹੋਏ ਤੇ ਆਪੇ ਲੈ ਲੈਣ ਨਵੀਆਂ ਚੀਜ਼ਾਂ, ਸਾਡੇ ਤੇ ਕਿਉਂ ਪਾਉਂਦੇ ਪਏ ਆ?
ਤੇ ਮੰਮੀ ਹੁਣ ਜਿਹੜਾ ਉਹਨਾਂ ਨੇ ਕਿਹਾ ਉਹ ਤੇ ਦਿਨ ਤਿਉਹਾਰ ਦੇਣਾ ਹੀ ਪੈਣਾ ਨਾ।
ਹੱਦ ਹੋਈ ਤੇਰੇ ਘਰਦਿਆਂ ਦੀ। ਬਹੁਤੀ ਗਰਮੀ ਲੱਗਦੀ ਤੇ ਸਾਰਾ ਟੱਬਰ ਮਸੂਰੀ ਚੱਲ ਜਾਣ, ਸ਼ਿਮਲੇ ਚੱਲ ਜਾਣ ਤੇ ਲੈਂਦੇ ਰਹਿਣ ਠੰਡ, ਉੱਤੇ ਬਥੇਰੀ ਬਰਫ਼ ਪਈ ਹੁੰਦੀ ਹੈ ਉੱਤੇ।
ਲੈ ਮੰਮੀ, ਕੀ ਹੋ ਗਿਆ ਵਾ? ਉਹਨਾਂ ਨੇ ਤੇ ਫਰਿੱਜ ਤੇ ਏਸੀ ਮੰਗਿਆ ਵਾ ਤੇ ਦੇ ਦੋ ਨਾ ਫਿਰ। ਤੁਹਾਨੂੰ ਪਤਾ ਤੇ ਹੈਗਾ ਵਾ ਗਰਮੀ ਆ, ਗਰਮੀ ਦੇ ਵਿੱਚ ਠੰਡੀਆਂ ਚੀਜ਼ਾਂ ਦੇਈਦੀਆਂ ਵਾ। ਸ਼ੀਤਲਾ ਮਾਤਾ ਦਾ ਵਰਤ ਹੁੰਦਾ ਵਾ ਤੇ ਗਰਮ ਚੀਜ਼ਾਂ ਤੇ ਆਪਾਂ ਦੇ ਨਹੀਂ ਸਕਦੇ। ਕੀ ਮੰਗਿਆ ਦੀਦੀ? ਫਰਿੱਜ ਤੇ ਏਸੀ?
ਫਰਿੱਜ ਤੇ ਏਸੀ ਭਾਬੀ।
ਏਸੀ।
ਆਹੋ, ਤੇ ਫਿਰ ਕੀ ਆ, ਲਿਆ ਦੋ।
ਉਹ 1.5 ਲੱਖ ਦਾ ਫਰਿੱਜ ਕਹਿੰਦੇ ਪਈ ਤੇ 60-70 ਹਜ਼ਾਰ ਦਾ ਏਸੀ।
ਤੇ ਲੈ ਫਿਰ ਕੀ ਆ, ਕੁੜੀ ਨੂੰ ਨਹੀਂ ਦੇਣਾ ਤੇ ਹੋਰ ਕਿਹਨੂੰ ਦੇਣਾ ਵਾ? ਤੇ ਮੇਰੀ ਗੱਲ ਤੇ ਸੁਣੋ ਮੰਮੀ, ਤੁਸੀਂ ਵੀ ਤੇ ਮੈਨੂੰ ਕਿਹਾ ਹੀ ਆ ਏਸੀ ਦਾ।
ਤੇ ਮੈਂ ਤੇ ਏਸੀ ਹੋ ਗਿਆ, ਮੈਂ ਕਿਹੜਾ ਫਰਿੱਜ ਦਾ ਗਿਆ। ਏਸੀ ਇੱਕੋ ਜਿਹੀ ਮੰਗੀ ਹੈ।
ਅੱਛਾ।
ਹਾਂ, ਉਹ ਵੀ ਤੇ ਹਿਸਾਬ ਨਾਲ ਗੱਲ ਕਰਨਾ, ਦੋ ਦੋ ਚੀਜ਼ਾਂ ਮੰਗਦੇ ਪਈ।
ਪਰ ਮੰਮੀ, ਮੰਗਣਾ ਤੇ ਮੰਗਣਾ ਹੀ ਆ। ਉਹਨਾਂ ਨੇ ਇਹ ਦੋ ਮੰਗ ਲਿਆ, ਤੁਸੀਂ ਇੱਕ ਮੰਗ ਲਈ, ਗੱਲ ਤੇ ਉੱਥੇ ਹੀ ਆ ਗਈ। ਤੁਸੀਂ ਵੀ ਤੇ ਏਸੀ ਮੰਗਿਆ ਨਾ।
ਬਸ ਕਰੋ ਮੰਮੀ, ਮੈਨੂੰ ਵੀ ਸਭ ਪਤਾ ਲੱਗ ਗਿਆ ਵਾ। ਤੁਸੀਂ ਵੀ ਤੇ ਵੀ ਭਾਬੀ ਕੋਲੋਂ ਮੰਗਿਆ ਏਸੀ। ਹੁਣ ਮੇਰੇ ਵੇਲੇ ਤੁਸੀਂ ਇੰਨੀਆਂ ਗੱਲਾਂ ਕਰਤੀਆਂ ਵਾ।
ਉਹ ਪੁੱਤਰ, ਉਹ ਤਾਂ ਰੀਤੀ ਰਿਵਾਜ ਹੈ, ਨੂੰਹਾਂ ਨੇ ਲਿਆਣਾ ਹੀ ਹੁੰਦਾ ਪੇਕਿਓ।
ਤੇ ਮੇਰੇ ਵੇਲੇ ਰੀਤੀ ਰਿਵਾਜ ਕਿੱਥੇ? ਮੈਂ ਵੀ ਤੇ ਕਿਸੇ ਦੇ ਘਰ ਦੀ ਨੂੰਹ ਹੈਗੀ ਆ। ਤੁਸੀਂ ਦੱਸੋ ਨਾ, ਮੈਂ ਕਿੱਥੇ ਗਲਤ ਹੈਗੀ ਆ?
ਇਹ ਗੱਲ ਤੇ ਤੂੰ ਸਹੀ ਕਹਿੰਦੀ ਵੀ ਗਲਤ ਕੋਈ ਨਹੀਂ।
ਤੇ ਫਿਰ ਤੁਸੀਂ ਭਾਬੀ ਕੋ ਕਿਉਂ ਮੰਗਿਆ ਏਸੀ?
ਉਹ ਮੈਂ ਤੇ ਕਿਹਾ ਗਰਮੀ ਮੈਂ ਬੈਠੀ, ਮੈਂ ਇੱਥੇ ਬੈਠੇ, ਏਸੀ ਸਾਡਾ ਖਰਾਬ ਹੈਗਾ ਵਾ, ਗੋਲਡੀ ਇਹ ਲਗਵਾਉਂਦਾ ਨਹੀਂ ਪਿਆ, ਤੇ ਮੈਂ ਕਿਹਾ ਚੱਲ ਉਹਨਾਂ ਚੀਜ਼ਾਂ ਜਿਹੜੀ ਚੀਜ਼ਾਂ ਨਾ ਦੇਣ ਸਾਨੂੰ ਤੇ ਸਾਨੂੰ ਏਸੀ ਲਗਵਾ ਦੇਣ ਇੱਕ।
ਤੇ ਇਹ ਕੋਈ ਗੱਲ ਹੋਈ? ਭਾਬੀ ਕੋਲੋਂ ਪਾਪੇ ਵੀਰ ਜੀ ਲਗਵਾ ਕੇ ਦੇਣਗੇ, ਭਾਬੀ ਕੋਲੋਂ ਕਿਉਂ ਮੰਗਣਾ ਹੋਇਆ?
ਸਨੀਆ, ਮੈਨੂੰ ਸਮਝ ਆ ਗਈ, ਕੁਛ ਨਹੀਂ ਲੈਣਾ। ਮੈਂ ਇਹ ਸਾਰੇ ਰੀਤੀ ਰਿਵਾਜ ਗਲਤ ਹੈਗੇ ਆ, ਐਵੇਂ ਮੰਗਣਾ। ਜਿਹੜੀ ਚੀਜ਼ ਦੀ ਲੋੜ ਹੈ ਆਪਣੇ ਘਰੋਂ ਲਿਆਓ, ਕਾਹਦੇ ਲਈ ਮੰਗੋ ਕਿਸੇ ਕੋਲੋਂ? ਜੇ ਤੂੰ ਕਿਸੇ ਘਰ ਦੀ ਨੂੰਹ ਹੈ ਤੇ ਇਹ ਵੀ ਸਾਡੇ ਘਰ ਦੀ ਨੂੰਹ ਹੈ। ਮੈਂ ਕਿਰਨ ਕੋਲੋਂ ਕੁਛ ਨਹੀਂ ਲੈਣਾ ਅੱਜ ਤੋਂ। ਸਾਨੂੰ ਇਹ ਰੀਤੀ ਰਿਵਾਜ ਮੰਨਣੇ ਹੀ ਨਹੀਂ ਚਾਹੀਦੇ। ਪਹਿਲਾਂ ਆਪਣੇ ਘਰੋਂ ਲਿਆਓ ਆਪਣੀਆਂ ਚੀਜ਼ਾਂ ਜਿਹੜੀ ਲੋੜ ਹੈਗੀ ਹੈ। ਮੈਂ ਕਿਰਨ ਨੂੰ ਵੀ ਕਹਿਣਾ, ਆਪਣੀ ਮੰਮੀ ਨੂੰ ਫੋਨ ਕਰ ਦੇ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਸਨੀਆ ਦੇਖ, ਤੂੰ ਮੇਰੇ ਕੋਲ ਚੀਜ਼ ਮੰਗੀ ਆ ਕੇ, ਮੇਰੇ ਤੇਰੇ ਸਹੁਰਿਆਂ ਨੇ, ਮੈਂ ਇੰਨੀਆਂ ਗਲਤੀਆਂ ਕੱਢ ਦਿੱਤੀਆਂ, ਇੰਨੀਆਂ ਗਲਤੀਆਂ ਕੱਢ, ਜੋ ਤੂੰ ਮੰਗੇ ਮੇਰੇ ਤੇ ਹੜਕਮ ਵੱਜ ਗਈ ਕਿ ਇਹ ਕਿ 10 11 ਬਾਅਦ ਨਾਲ ਤਿਉਹਾਰ ਚੇਤੇ ਆ ਗਿਆ। ਤੇ ਉਹੀ ਕੁਛ ਮੈਂ ਕੀਤਾ ਆਪਣੀ ਕਿਰਨ ਨਾਲ ਕਿ ਤੂੰ ਲਿਆ, ਗਲਤ ਕੀਤਾ ਨਾ, ਮੈਂ ਵੀ ਗਲਤ ਕੀਤਾ।
ਨਹੀਂ ਮੰਮੀ,
ਸਾਨੂੰ ਰੀਤੀ ਰਿਵਾਜ ਮੰਨਣੇ ਹੀ ਨਹੀਂ ਚਾਹੀਦੇ। ਜਿਹੜੀ ਚੀਜ਼ ਦੀ ਜ਼ਰੂਰਤ ਹੈ ਆਪਣੇ ਘਰੋਂ ਲਿਆਓ। ਕਾਹਦੇ ਲਈ ਮੈਂ ਆਪਣੀ ਨੂੰਹ ਨੂੰ ਤੰਗ ਕਰਦਾ ਨਹੀਂ ਆ? ਤੇਰੇ ਸਹੁਰਿਆਂ ਨੇ ਇਹ ਚੀਜ਼ ਮੰਗੀ ਹੈ ਤੇ ਮੇਰੇ ਹੜਕਮ ਵੱਜ ਗਈ, ਮੈਨੂੰ ਘਬਰਾਹਟ ਕੇ 10 11 ਬਾਅਦ ਸਾਲਾਂ ਬਾਅਦ ਇਹਨਾਂ ਨੂੰ ਤਿਉਹਾਰ ਚੇਤੇ ਆ ਗਿਆ। ਤੇ ਮੈਂ ਜਦੋਂ ਉਹਦੇ ਕੋਲ ਕਿਰਨ ਨੂੰ ਕਿਹਾ, ਕਿਰਨ ਨੇ ਆਪਣੀ ਮੰਮੀ ਨੂੰ ਫੋਨ ਕੀਤਾ, ਉਹਨਾਂ ਕਿੰਨੀ ਘਬਰਾਹਟ ਹੋਈ ਹੋਣੀ ਇਹ ਸੁਣ ਕੇ।
ਮੈਂ ਤੁਹਾਨੂੰ ਇਹੀ ਸਮਝਾਉਣ ਆਈ ਸੀ ਕਿ ਮੰਮੀ, ਇਹ ਚੀਜ਼ਾਂ ਗਲਤ ਹੈਗੀਆਂ, ਸਾਨੂੰ ਉਹਨਾਂ ਕੋਲ ਕੁਝ ਨਹੀਂ ਮੰਗਣਾ ਚਾਹੀਦਾ। ਤੁਹਾਨੂੰ ਪਤਾ ਲੱਗ ਗਿਆ ਨਾ ਹੁਣ ਤੁਹਾਨੂੰ ਕਿੰਨੀ ਟੈਨਸ਼ਨ ਹੋਈ ਹੈ।
ਨਹੀਂ, ਮੈਨੂੰ ਸਮਝ ਆ ਗਈ ਹੈ, ਮੈਨੂੰ ਸਮਝ ਆ ਗਈ ਹੈ।
ਹੁਣ ਇਹ ਵੇਖੋ ਕਿ ਭਾਬੀ ਦੇ ਮੰਮੀ ਨੂੰ ਕਿੰਨੀ ਟੈਨਸ਼ਨ ਹੋਈ ਹੋਏਗੀ।
ਉਹ ਤੇ ਵਾਧੂ ਹੀ ਹੋਈ ਹੋਣੀ, ਵਿਚਾਰੇ ਘਬਰਾਏ ਨੇ। ਉਹ ਚੰਗੇ ਬੰਦੇ ਆ, ਉਹ ਤੇ ਸਾਨੂੰ ਤਰਲੇ ਲੈਂਦੇ ਰਹੇ, ਤੁਸੀਂ ਸਾਰਾ ਸਮਾਨ ਸਾਡੇ ਕੋਲ ਲਵੋ, ਅਸੀਂ ਦਿਆਂਗੇ।
ਤੇ ਫੇਰ
ਅਸੀਂ ਆਪ ਹੀ ਕਿਹਾ ਸਾਡੇ ਘਰ ਸਭ ਕੁਝ ਹੈ, ਸਾਨੂੰ ਨਹੀਂ ਚਾਹੀਦਾ।
ਸਾਡੇ ਕੋਲ ਸਭ ਕੁਝ ਦਿੱਤਾ ਹੈ ਮੰਮੀ, ਮੇਰੇ ਸਹੁਰਿਆਂ ਕੋਲ ਸਭ ਕੁਝ ਦਿੱਤਾ ਹੈ, ਤੁਹਾਡੇ ਕੋਲ ਵੀ ਸਭ ਕੁਝ ਹੈਗਾ, ਤੁਹਾਨੂੰ ਕਿਸੇ ਕੋਲ ਕੁਝ ਵੀ ਮੰਗਣ ਦੀ ਲੋੜ ਨਹੀਂ।
ਆ ਹਾਂ, ਉਹ ਤੇ ਤਰਲੇ ਲੈਂਦੇ ਰਹੇ ਤੇ ਅਸੀਂ ਲਿੱਤਾ ਕੁਛ ਨਾ, ਤੇ ਹੁਣ ਅਸੀਂ ਕਹਿ ਤਾ, ਘਬਰਾਹਟ ਤੇ ਹੁੰਦੀ ਉਹ ਇੰਨੇ ਸਾਲਾਂ ਬਾਅਦ ਚੇਤੇ ਆ।
ਮੰਮੀ, ਇਹ ਸਭ ਰੀਤੀ ਰਿਵਾਜ ਆਪਣੇ ਹੀ ਬਣਾਏ ਹੋਏ ਆ। ਇਹ ਤੁਸੀਂ ਬੰਦ ਕਰੋਗੇ ਤੇ ਇਹ ਬੰਦ ਹੋਣੇ। ਇਹ ਸਭ ਸੱਸਾਂ ਨੇ ਹੀ ਬਣਾਏ ਹੋਏ ਆ। ਅੱਜ ਅਸੀਂ ਤੁਹਾਡੇ ਕੋਲ ਸਿੱਖਣ ਨੇ ਆ ਤੇ ਅਸੀਂ ਕੱਲ ਨੂੰ ਉਹ ਆਪਣੀ ਨੂੰਹਾਂ ਨੂੰ ਵੀ ਉਹੀ ਕੁਛ ਹੀ ਦੱਸਣਾ।
ਤੇ ਹੈ। ਹਾਂ,
ਇਹ ਪੀੜ੍ਹੀ ਦਰ ਪੀੜ੍ਹੀ ਇੰਝ ਹੀ ਚੱਲੀ ਜਾਏਗਾ। ਇਹ ਬੰਦ ਕਰੋ ਰੀਤੀ ਰਿਵਾਜ, ਕੋਈ ਫਾਇਦਾ ਨਹੀਂ ਗਾ ਇਹਨਾਂ ਦਾ।
ਬਿਲਕੁਲ ਮੰਮੀ, ਚਲੋ ਦੀਦੀ, Thank you ਤੁਹਾਡਾ ਕਿ ਤੁਸੀਂ ਆ ਕੇ ਮੰਮੀ ਨੂੰ ਸਮਝਾਇਆ, ਨਹੀਂ ਤੇ ਮੈਨੂੰ ਤੇ ਆਪ ਇੰਨੀ ਟੈਨਸ਼ਨ ਪੈ ਗਈ ਸੀ।
ਗੱਲ ਸਹੀ ਹੈ। ਹਾਂ, ਤੇ ਹੋਰ ਕੀ।
ਮੈਂ ਤੇ ਆਪ ਆਪਣੀ ਮੰਮੀ ਨੂੰ ਫੋਨ ਕੀਤਾ।
ਨਹੀਂ ਪੁੱਤ, ਤੂੰ ਆਪਣੀ ਮੰਮੀ ਨੂੰ ਫੋਨ ਕਰ ਦੇ, ਸਾਨੂੰ ਨਹੀਂ ਕੁਝ ਚਾਹੀਦਾ। ਕੁਛ ਚੀਜ਼ ਨਹੀਂ, ਕੋਈ ਚੀਜ਼ ਲਿਆਉਣ ਦੀ ਲੋੜ ਨਹੀਂ।
ਠੀਕ ਆ ਮੰਮੀ,
ਉਹ ਸਰਾਣ ਜੀ ਰਲ ਕੇ ਬਹਿ ਕੇ ਚਾਹ ਪੀਆਂਗੇ ਆ, ਸਾਨੂੰ ਕੁਛ ਨਹੀਂ ਚਾਹੀਦਾ ਉਹਨਾਂ ਕੋਲ।
ਚਲੋ ਠੀਕ ਆ।
ਹਾਂ, ਰਾਜੀ ਰਹਿਣ ਆਪਣੇ ਘਰ, ਉਹ ਵਿਚਾਰੇ ਇੰਨੇ ਚੰਗੇ ਆ।
ਤੇ ਹਾਂਜੀ, ਕੁਛ ਘਰਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਵਾ ਕਿ ਇਸ ਤਰ੍ਹਾਂ ਦੇ ਖੋਖਲੇ ਰੀਤੀ ਰਿਵਾਜ ਵੀ ਹੁੰਦੇ ਆ ਕਿ ਅੱਜ ਕੀ ਕਹਿੰਦੇ ਆ, ਸ਼ੀਤਲਾ ਦਾ ਵਰਤ, ਮਾਤਾ ਦਾ ਵਰਤ ਆ ਗਿਆ, ਕੱਲ੍ਹ ਕਰਵਾ ਚੌਥ ਦਾ ਆ ਗਿਆ, ਪਰਸੋਂ ਕੋਈ ਹੋਰ ਆ ਗਿਆ।
ਤੇ
ਤੇ ਮਤਲਬ ਕਿ ਉਹਨਾਂ ਨੇ ਫਰੂਟਸ ਤੇ ਇਹ ਨਹੀਂ ਮੰਗਣੇ ਉਸ ਮਤਲਬ ਵਰਤ ਦੇ ਵਿੱਚ ਡਿਮਾਂਡ ਕੀਤੀ। ਉਹਨਾਂ ਨੇ ਸਿੱਧੇ ਏਸੀ ਦੀ ਡਿਮਾਂਡ ਕਰਦੇ ਕਿ ਹਾਏ ਗਰਮੀ ਬੜੀ ਆ, ਫਰੂਟ ਫਰਾਟ ਆਪਾਂ ਕੀ ਕਰਨੇ ਆ, ਤੂੰ ਇਸ ਤਰ੍ਹਾਂ ਕਰ ਸਿੱਧਾ ਏਸੀ ਲੈ ਆ, ਉਹਦੇ ਨਾਲ ਵੀ ਤੇ ਠੰਡ ਹੀ ਪੈਂਦੀ ਆ।
ਵੈਸੇ ਬੇਸਿਕਲੀ ਤੇ ਪੱਖੀ ਤੇ ਘੜਾ ਹੁੰਦੇ ਜੇ
ਤੇ ਪੱਖੀ
ਪੱਖੀ ਦਾ ਆ
ਮੰਦਰਾਂ 'ਚ ਇੱਕ ਕੂਜੇ।
ਤੇ ਘੜਾ ਤੇ ਇੱਕ ਵਾਟਰਮੈਲਨ ਹੁੰਦਾ ਵਾ, ਉਹੀ ਮੰਦਿਰਾਂ ਵਿੱਚ ਚੜਾਉਂਦੇ ਆ ਤੇ ਉਹੀ ਜ਼ਿਆਦਾਤਰ ਉਹੀ ਹੁੰਦਾ ਵਾ।
ਹਾਂ ਬਸ।
ਤੇ ਆਹ ਤੇ ਅੱਜ ਕੱਲ੍ਹ ਇਹਨਾਂ ਨੇ ਮਾਡਰਨ ਟਰੈਂਡ ਚਲਾਤਾ ਵਾ ਕਿ ਏਸੀਆਂ ਦਾ, ਕੂਲਰਾਂ ਦਾ, ਫਰਿੱਜਾਂ ਦਾ। ਤੇ ਬਾਕੀ ਇਹ ਖੋਖਲੇ ਰੀਤੀ ਰਿਵਾਜਾਂ ਦੇ ਨਾਲ ਆਪਾਂ ਆਪਣੇ ਰਿਸ਼ਤੇ ਖਰਾਬ ਕਰਨੇ ਆ। ਮਤਲਬ ਸਾਰੇ ਪੈਸੇ ਹੁੰਦੇ ਹੋਏ ਵੀ ਇਸ ਤਰ੍ਹਾਂ ਆਪਾਂ ਕਰਨਾ, ਸਾਰਾ ਕੁਝ ਹੁੰਦੇ ਹੋਏ ਵੀ ਕਰਨਾ ਕਿ ਨਹੀਂ ਜੀ, ਨੂੰਹ ਦੇ ਪੇਕਿਓਂ ਆਉਣਾ ਚਾਹੀਦਾ, ਨੂੰਹ ਦੇ।
ਪਤਾ ਕਿੰਨੀ ਕੁ ਖੁਸ਼ੀ ਹੁੰਦੀ ਹੈ ਨੂੰਹ ਦੇ ਪੇਕੇ ਲੈ ਕੇ, ਬੜੀ ਖੁਸ਼ੀ ਹੁੰਦੀ ਹੈ।
ਅੱਛਾ ਭੈਣ ਜੀ, ਮੈਂ ਚਲੋ ਬੈਕ ਕੈਮਰਾ ਹੈਗੀ, ਮੈਂ ਸਾਹਮਣੇ ਕੈਮਰਾ ਫੜਿਆ ਹੋਇਆ, ਇਹਦੇ ਵਿੱਚ ਵੇਖੋ ਤੁਸੀਂ ਆਪਣੀ ਨੂੰਹ ਨਾਲ ਉਤਰਾ ਕਿਤਨਾ ਪਿਆਰ ਕਰਨ ਦੇ ਜੇ।
ਕਿੱਡੀ ਗਲਤ ਗੱਲ ਆ। ਹਾਂ,
ਹਾਂ,
ਤੁਸੀਂ ਵੇਖੋ ਪੈਸੇ ਦੀ ਸ਼ਾਪਿੰਗ ਦਾ ਹਰ ਇੱਕ ਚੀਜ਼ ਕਿੰਨਾ
ਤੇ ਹੋਰ ਸਭ ਕੁਛ ਆ, ਤੇ
ਕਿੰਨਾ ਖਿਆਲ,
ਖਰਚਾ ਅੱਜ ਵਾਲੇ ਐਪੀਸੋਡ 'ਚ। ਹਾਂ,
ਕਿੰਨੀ ਗਲਤ ਗੱਲ ਲੱਗਦੀ ਹੈ ਵੀ ਬਹੁਤੀ ਖੁਸ਼ੀ ਹੋ ਜਾਈਏ ਉਹਨਾਂ ਕੋਲ ਲੈ ਕੇ, ਅਸੀਂ ਆਪਣੇ ਘਰੋਂ ਲੈ ਆਉਂਦੇ ਹਾਂ।
ਉਹੀ ਨਾ, ਮਤਲਬ ਸਾਰਾ ਕੁਝ ਹੁੰਦੇ ਹੋਏ ਵੀ ਆਪਾਂ ਨੂੰਹਾਂ ਕੋਲ ਹੀ ਮੰਗੀ ਜਾਣਾ।
ਹਾਂ,
ਤੇ ਉਹ ਵੀ ਤੇ ਜਦੋਂ ਹੁਣ ਉਹਦੀ ਕੁੜੀ ਨੇ ਆ ਕੇ ਕਿਹਾ ਤੇ ਕਿੰਨੀ ਜ਼ਿਆਦਾ ਮਹਿਸੂਸ ਹੋਈ ਕਿ ਨਹੀਂ
ਐਵੇਂ ਅਗਲੇ ਨੂੰ ਟੈਨਸ਼ਨ ਦੇਈ ਜਾਣੀ। ਹਾਂ
ਪਰ ਇਹਦੇ ਵਿੱਚ Thanks ਬੇਟੀ ਦਾ ਵੀ ਹੈ ਜਿਹਨੇ
ਮੇਰੀ ਕੁੜੀ ਦੇ।
ਹਾਂ
ਆਪਣੇ ਭਰਾ ਨਾਲ ਰਲ ਕੇ ਗੇਮ ਖੇਡ ਕੇ ਤੇ ਮੰਮੀ ਨੂੰ
ਹਾਂ, ਰਲ ਕੇ, ਕਿਉਂਕਿ
ਹਾਂ।
ਮੱਤ ਸਿਖਾਈ ਹੈ।
ਇਹਦੇ ਵਿੱਚ ਮੁੰਡਾ ਸਹੀ ਸੀਗਾ, ਉਹਨੇ ਆਪਣੀ ਸਪੋਰਟ ਦੇ ਵਿੱਚ ਵਾਈਫ ਦਾ ਸਪੋਰਟ ਕੀਤਾ ਤੇ ਆਪਣੀ ਭੈਣ ਨੂੰ ਬੁਲਾਇਆ। ਅਗਰ ਮੁੰਡਾ ਵੀ ਉਸ ਤਰ੍ਹਾਂ ਦਾ ਹੁੰਦਾ ਫੇਰ ਤੇ ਇਹ ਕਹਾਣੀ ਅੱਗੇ ਤੱਕ ਹੀ ਚੱਲਦੀ ਰਹਿਣੀ ਸੀ, ਫੇਰ ਤੇ ਏਸੀ ਆ ਕੇ ਹੀ ਰਹਿਣਾ ਸੀਗਾ।
ਫੇਰ ਤਾਂ ਏਸੀ ਆ ਜਾਣਾ ਸੀ ਤੇ।
ਨਹੀਂ ਦੇਖੋ ਜੀ, ਪਹਿਲਾਂ ਸਾਡੀ ਨੂੰਹ ਨੂੰ ਟੈਨਸ਼ਨ, ਫਿਰ ਉਹਦੀ ਮਾਂ ਨੂੰ ਇੰਨੀ ਟੈਨਸ਼ਨ ਪੈ ਗਈ ਕਿ
ਹਾਂ,
ਬਿਲਕੁਲ ਬਿਲਕੁਲ।
ਦੱਸ ਏਸੀ ਦੇਈਏ। ਇਹ ਤਾਂ ਗਲਤ ਗੱਲ ਕਿੰਨੀ ਹੋ ਗਈ। ਅਗਲਾ ਭਾਵੇਂ ਬਿਮਾਰ ਹੀ ਪੈ ਜਾਵੇ ਇੰਨੀ ਟੈਨਸ਼ਨ ਲੈ ਕੇ, ਸਭ ਕੁਝ ਹੋ ਸਕਦਾ।
ਚਲੋ ਜੀ, ਫਿਰ ਸਾਡੀ
ਜੀ ਸਟੋਰੀ ਤੁਹਾਨੂੰ ਵਧੀਆ ਲੱਗੀ ਹੋਵੇ, ਸਾਡੀ ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਪਲੀਜ਼ ਪਲੀਜ਼ ਚੈਨਲ ਨੂੰ subscribe ਜ਼ਰੂਰ ਕਰਿਆ ਕਰੋ ਤੇ ਨੀਚੇ ਜਿਹੜਾ ਬੈਲ ਆਈਕਨ ਆ ਉਹਨੂੰ ਪ੍ਰੈਸ ਕਰਿਆ ਕਰੋ ਤਾਂ ਕਿ ਸਾਡੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਜਾਵੇ ਜਦੋਂ ਵੀ ਸਾਡੀ ਵੀਡੀਓ ਪਵੇ 12:30 ਵਜੇ।
ਅੱਛਾ, ਥੋੜੀ ਜਿਹੀ ਇੰਟਰੋਡਕਸ਼ਨ ਕਰਵਾ ਦਿਓ ਇਹਨਾਂ ਦੀ।
ਤੇ ਹਾਂਜੀ, ਕਰਵਾਓ ਆਂਟੀ।
ਹਾਂ, ਨਿਊ ਮੈਂਬਰ ਸਾਡੇ।
ਇਹ ਸਾਡੇ ਨਿਊ ਮੈਂਬਰ ਆ, ਆਂਟੀ ਜੀ ਦੇ ਬੇਟੀ ਆ।
ਬੇਟੀ, ਮੇਰੀ ਬੇਟੀ ਹੈ।
ਕੀ ਨਾਮ ਹੈ ਤੁਹਾਡੇ ਦੇ?
ਸਨੀ ਅਰੋੜਾ।
ਸਨੀਆ ਅਰੋੜਾ। ਅੱਜ ਇਹਨਾਂ ਨੇ ਸਾਡੇ ਨਾਲ ਰੋਲ ਕੀਤਾ ਤੇ ਬੜਾ ਵਧੀਆ, ਫਸਟ ਟਾਈਮ ਇਹਨਾਂ ਨੇ ਬੜਾ ਵਧੀਆ ਕੀਤਾ, ਸਾਨੂੰ ਕੋਈ ਕੱਟ ਲੈਣ ਦੀ ਲੋੜ ਹੀ ਨਹੀਂ ਪਈ। ਤੇ thank you ਤੁਹਾਡਾ ਵੀ।
ਮੈਂ ਬੁੱਢੀ ਆ ਨਾ, ਮੈਨੂੰ ਕੱਢ ਲੈਣ ਦੀ ਲੋੜ ਪੈਂਦੀ ਹੈ।
Thank you. ਤੇ ਚਲੋ ਜੀ,
ਚਲੋ ਜੀ, ਸਾਡੀ ਪੂਰੀ Team ਵੱਲੋਂ ਸਨੀਆ ਅਰੋੜਾ ਦਾ thanks ਜਿਹੜੇ ਸਾਡੀ ਟੀਮ ਚ ਆਏ ਨੇ।
Thank you.
Thank you so
ਮੈਨੂੰ
ਹਾਂਜੀ, thank
much.
ਬਹੁਤ ਖੁਸ਼ੀ
you ਜੀ,
Thank you.
ਹੋਈ ਕੰਮ ਕਰਕੇ ਤੁਹਾਡੇ ਸਾਰਿਆਂ ਨਾਲ ਤੇ ਹੋਪ ਹੈ ਕਿ ਅੱਗੋਂ ਵੀ ਸ਼ਾਇਦ ਹੋਵੇ, ਹੋਰ ਜਦੋਂ ਕਦੀ ਆਵਾਂ ਤੇ ਹੋਵੇ।
ਜਦੋਂ ਕਦੀ ਆਵੇ, ਜਦੋਂ ਕਦੀ ਆਵੇ।
ਠੀਕ ਹੈ ਜੀ,
ਸ਼ਾਮ ਤੱਕ ਇੱਥੇ ਹੀ ਹੈ, ਜੇ ਕੋਈ ਬਣਾਉਣੀ ਹੋਈ ਦੱਸ ਦੇਣਾ।
thank you ਜੀ।
ਠੀਕ ਹੈ, Okay ਜੀ।
ਠੀਕ ਹੈ, thank you so much. Okay ਜੀ।
ਓਕੇ।